ਤੁਸੀਂ ਨਪੀੜ ਕੇ ਵੀ ਸਾਨੂੰ ਅਲੱਗ ਕਰਨ ਦੀ ਕੋਸ਼ਿਸ਼ ਤੁਸੀਂ ਕਰ ਰਹੇ ਹੋ, ਅਸੀਂ ਤਾਂ ਨਹੀਂ ਹੋ ਰਹੇ, ਅਸੀਂ ਤਾਂ ਅਲੱਗ ਨਹੀਂ ਹੋ ਰਹੇ। ਅਸੀਂ ਤਾਂ ਕਹਿੰਦੇ ਵੀ ਸਾਡਾ ਪ੍ਰਧਾਨ ਮੰਤਰੀ ਵੀ ਸਾਡਾ ਹੈ, ਸੈਂਟਰ ਵੀ ਸਾਡਾ ਹੈ। ਚੋਣਾਂ ਠੀਕ ਹੈ, ਜਿਹੜਾ ਚੋਣਾਂ ਜਿੱਤ ਗਿਆ ਚਲੇ ਗਿਆ, ਉਹ ਸਾਰਿਆਂ ਦਾ ਹੋ ਜਾਂਦਾ। ਪਰ ਬੜੀ ਉਹ ਹੈ, ਪਰ ਜੇ ਹੁਣ ਸਾਡੀਆਂ ਇਹ ਵਾਅਦਾ ਵੀ ਹੈਗਾ ਉਹਨਾਂ ਜਥੇਬੰਦੀਆਂ ਨੂੰ ਜਿਹੜੀਆਂ ਨਾਲ ਹੋਈਆਂ। ਹਾਂ, ਸਾਡਾ ਅੰਦਾਜ਼ ਅਲੱਗ-ਅਲੱਗ ਹੋ ਸਕਦਾ ਹੈ, ਅੰਦਾਜ਼ ਵੱਖ ਹੋ ਸਕਦਾ, ਸਾਡੀ ਮੰਗ ਤਾਂ ਇੱਕ ਹੈ, ਮੰਗ ਤਾਂ ਫਰਕ ਨਹੀਂ। ਜਿੰਨੀਆਂ ਜਥੇਬੰਦੀਆਂ ਨੇ ਉਹਨਾਂ ਦੀ ਮੰਗ ਕੀ ਹੈ? ਖੇਤੀ ਦੇ ਕਾਲੇ ਕਾਨੂੰਨ ਰੱਦ ਕੀਤੇ ਜਾਣ। ਤਾਂ ਉਹ ਕਿਉਂ ਨਹੀਂ ਇਕੱਠੇ ਹੁੰਦੇ? ਅੱਜ ਬਹੁਤ ਵਧੀਆ ਹੈ, ਚਲੋ ਕਹਿੰਦੇ ਫੇਰ ਵੀ ਡੁੱਲੇ ਬੇਰਾਂ ਦਾ ਕੁਛ ਨਾ ਜਾਣੀ ਜੇ ਪੱਲੇ ਪੈ ਜਾਣ। ਜੇ ਅੱਜ ਵੀ ਬਾਕੀ ਜਥੇਬੰਦੀਆਂ ਨੇ ਇਹ ਫੈਸਲਾ ਲੈ ਲਿਆ ਵੀ ਆਪਾਂ ਇਕੱਠੇ ਹੋ ਕੇ ਇਸ ਮੁਹਿੰਮ 'ਚ ਹੋਵਾਂਗੇ, ਤਾਂ ਪ੍ਰਮਾਤਮਾ ਕਹਿੰਦਾ ਵੀ ਚੜ੍ਹਦੀ ਕਲਾ ਹੋਊਗੀ ਤੇ ਮੋਰਚਾ ਸਾਡਾ ਫਤਿਹ ਹੋਊਗਾ। ਤੇ ਬਾਕੀ ਐਮਐਸਪੀ ਦੀ ਗੱਲ, ਹੁਣ ਤੁਸੀਂ ਕਦੇ ਬਾਹਰ ਸਮਾਨ ਖਰੀਦਦੇ ਹੋ, ਕੈਂਪਾ ਕੋਲਾ ਖਰੀਦ ਲਓ, ਕੋਈ ਚਿਪਸ ਦਾ ਪੈਕਟ ਖਰੀਦ ਲਓ, ਕੋਈ ਹੋਰ, ਇੱਕ ਨਾ ਥੋੜੀ ਜਿਹੀ ਆਪਾਂ ਨੂੰ ਗਿਆਨ ਦੀ ਵੀ ਘਾਟ। ਤੁਸੀਂ ਕਦੇ ਦੇਖਿਆ ਉਹਨਾਂ ਤੇ ਕੀ ਲਿਖਿਆ ਹੁੰਦਾ? ਅਸੀਂ ਕੀ ਮੰਗਦੇ ਆ? ਐਮਐਸਪੀ। ਐਮਐਸਪੀ ਦੀ ਫੁੱਲ ਫਾਰਮ ਪਹਿਲਾਂ ਵੀ ਦੱਸਿਆ, minimum supporting price. Minimum minimum ਹੁੰਦਾ ਘੱਟੋ ਘੱਟ। ਕਿਉਂ ਕੁਐਸਚਨ ਮਾਰਕ ਬਣਦਾ, ਕਿਉਂ ਐਮਐਸਪੀ, ਕਿਉਂ ਐਮਆਰਪੀ? ਐਮਆਰਪੀ ਦਾ ਮਤਲਬ ਹੈ ਮੈਕਸਿਮਮ ਰਿਟੇਲ ਪ੍ਰਾਈਸ। ਜਿੰਨੇ ਤੁਸੀਂ ਆ ਬਿਸਕੁਟ ਪਿਆ ਤੁਹਾਡੇ ਕੋਲ, ਪਾਣੀ ਦੀਆਂ ਬੋਤਲਾਂ ਤੁਹਾਡੇ ਕੋਲ ਪਈਆਂ, ਚੱਕੋ ਇਹਨੂੰ ਚੈੱਕ ਕਰੋ ਤੇ ਐਮਆਰਪੀ ਲਿਖਿਆ ਹੋਊਗਾ। ਉਹ ਐਮਆਰਪੀ ਉਹ ਤਾਂ ਪੂਰਾ ਦਸ ਰੁਪਏ ਲਿਖਿਆ ਤਾਂ ਦਸ ਦੇ ਵਿੱਚ। ਅਸੀਂ ਮਿਨੀਮਮ ਕਿਉਂ ਮੰਗੀਏ ਬਈ? ਅਸੀਂ ਤਾਂ ਮੈਕਸਿਮਮ ਮੰਗਾਂਗੇ, ਅਸੀਂ ਤਾਂ ਐਮਆਰਪੀ ਮੰਗਾਂਗੇ। ਹੁਣ ਜੇ ਇੱਕੋ ਦੇਸ਼ ਹੈ ਤਾਂ ਇੱਕੋ ਰੇਟ ਹੋਣਾ ਚਾਹੀਦਾ ਨਾ। ਹੁਣ ਯੂਪੀ ਦੇ ਵਿੱਚ ਹੋਰ ਪਾਸੇ ਉੱਥੇ ਗੰਨੇ ਦਾ ਕੀ ਰੇਟ ਹੈ? ਸਾਡੇ ਵੱਧ ਹੈ। ਉਹ ਆ ਕੇ ਸਾਨੂੰ ਤੰਗ ਕਰਦੇ ਨੇ, ਸਾਡੇ ਇੱਥੇ ਆ ਕੇ ਵੇਚਦੇ ਨੇ, ਸਾਡੇ ਵਿੱਚ ਖਲਲ ਪਾਉਂਦੇ ਨੇ। ਕਿਉਂ ਕਰ ਰਹੇ ਨੇ ਇਹ? ਸੈਂਟਰ ਗਵਰਨਮੈਂਟ ਜਾਣ ਕੇ, ਜਾਣ ਬੁੱਝ ਕੇ ਇਸ ਚੀਜ਼ ਨੂੰ ਬੜਾਵਾ ਦੇ ਰਹੀ ਹੈ ਬਈ ਪੰਜਾਬ ਦੇ ਕਿਸਾਨ ਹੈ ਜਿਹੜੇ ਉਤੇਜਿਤ ਕਰ ਰਹੇ, ਜਿਵੇਂ ਕਹਿੰਦੇ ਉਂਗਲ ਲਾਉਣਾ, ਕਿਸੇ ਨੂੰ ਉਂਗਲ ਲਾ ਕੇ ਕੋਈ ਕੰਮ ਕਰਾਉਣਾ, ਉਹ ਉਕਸਾ ਰਹੀ ਹੈ ਸਾਨੂੰ ਸੈਂਟਰ ਸਰਕਾਰ। ਸਾਡੇ ਸਬਰ ਦਾ, ਸਾਡੇ ਸੰਤੋਖ ਦਾ ਉਹ ਸਬਰ ਦੇਖਣਾ ਚਾਹੁੰਦੀ ਹੈ ਵੀ ਕਿੰਨਾ ਕੁ ਸਬਰ ਹੈ ਇਹਨਾਂ ਦੇ ਵਿੱਚ। ਸੋ ਅਸੀਂ ਅੱਜ ਆਏ ਹਾਂ, ਕੋਈ ਸਾਡਾ ਕਿਸੇ ਨਾਲ ਇਹੋ ਜਿਹੀ ਗੱਲ ਨਹੀਂ ਵੀ ਪੁਲਿਸ ਵੀ ਬੈਠੀ ਹੈ, ਇਹ ਵੀ ਸਾਡੇ ਹੀ ਭਰਾ ਨੇ ਤੇ ਸਾਡੇ ਲੜਾਈ ਵਾਲਾ ਕੋਈ ਸੰਬੰਧ ਨਹੀਂ ਹੈਗਾ। ਅਸੀਂ ਤਾਂ ਆਪਣੀਆਂ ਮੰਗਾਂ ਮੰਗਦੇ ਹਾਂ, ਇਹ ਤੋਂ ਵੱਧ ਹੋਰ ਕੀ ਚਾਹੀਦਾ? ਤੇ ਇੱਕ ਹੋਰ ਵੱਡੀ ਗੱਲ, ਜਿਹੜਾ ਪ੍ਰਸ਼ਾਸਨ ਹੈ, ਭਾਵੇਂ ਉਹ ਸਿਵਲ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਕੋਈ ਹੋਰ ਹੈ, ਉਹ ਇੱਥੇ ਆ ਕੇ ਤਾਂ ਅੱਜ ਸਾਡੀ ਰਾਖੀ ਨੂੰ ਬੈਠ ਗਿਆ। ਡਿਪਟੀ ਸਾਹਿਬ ਵੀ ਆ ਗਏ, ਹੋਰ ਵੀ ਆ ਗਏ। ਉਹ ਦੇਖਦੇ ਵੀ ਜੇ ਤੁਸੀਂ ਮਾੜਾ ਮੋਟਾ ਕੁਛ ਹਲਚਲ ਕਰੀ ਤਾਂ ਡਾਂਗ ਫਰਾਉਂਗੇ, ਕੈਨਨ ਵਾਲੀਆਂ ਗੱਡੀਆਂ। ਠੀਕ ਹੈ, ਨਹੀਂ ਲੜਿਆ ਜਾਂਦਾ ਜਦੋਂ ਵੱਡੀ ਤਾਦਾਦ ਹੁੰਦੀ ਹੈ, ਉਹਨਾਂ ਕੋਲ ਸਾਰਾ ਕੁਛ ਆ। ਪਰ ਜੇ ਤੁਸੀਂ ਸਾਡੇ ਤੇ ਇੰਨਾ ਹੀ ਹੈ, ਸਾਡਾ ਸਾਡਾ ਬਾਇਓਡਾਟਾ ਹੈਗਾ ਸਾਡਾ, ਜਦੋਂ ਡੀਸੀ, ਡੀਸੀ ਤੋਂ ਥੱਲੇ ਫਿਰ ਤਹਿਸੀਲਦਾਰ, ਥੱਲੇ ਨੂੰ ਆ ਜਾਓ ਐਸਐਚਓ, ਐਸਐਚਓ ਦੀ ਡਿਊਟੀ ਲਾਉਣ ਵੀ ਇਹਨਾਂ ਨੂੰ ਪਿੰਡਾਂ 'ਚ ਜਾ ਕੇ ਦੇਖਣ, ਇਹਨਾਂ ਦੇ ਘਰਾਂ 'ਚ ਜਾ ਕੇ ਦੇਖਣ ਇਹਨਾਂ ਨੂੰ ਕੀ ਪ੍ਰੋਬਲਮ ਹੈ, ਕੀ ਸੱਚੀ ਇਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਆ ਜਾਂ ਇਹਨਾਂ ਦੇ ਹੱਲ ਕੀਤਾ ਜਾਵੇ। ਕਦੇ ਕੋਈ ਐਸਐਚਓ ਸਾਡੇ ਘਰ ਆਇਆ? ਕਦੇ ਸਾਡੇ ਪਿੰਡ ਦੀ ਏਦਾਂ ਦੀ ਮੀਟਿੰਗ ਹੋਈ ਹੈ ਵੀ ਡੀਐਸਪੀ ਸਾਹਿਬ ਨੇ ਬੁਲਾਇਆ, ਤੁਹਾਡੇ ਕਿਹਦੀ ਕਿਹਦੀ ਕੋਈ ਪ੍ਰੋਬਲਮ ਆ ਰਹੀ ਹੈ? ਜਦੋਂ ਅਸੀਂ ਇਕੱਠੇ ਹੁੰਦੇ ਆ ਉਦੋਂ ਇਹ ਪੁਲਿਸ ਵਾਲੇ ਡਾਂਗਾ ਚੱਕ ਕੇ ਆ ਜਾਂਦੇ ਨੇ। ਇਹ ਕੋਈ ਗੱਲ ਥੋੜ੍ਹਾ ਬਣਦੀ ਹੈ, ਇਹ ਤਾਂ ਨਹੀਂ। ਮੈਂ ਤਾਂ ਕਹਿੰਦਾ ਵੀ ਕਿਸਾਨ ਭਰਾਵਾਂ ਨੂੰ ਏਦਾਂ ਦਾ ਏਕਾ ਕਰ ਲੈਣਾ ਚਾਹੀਦਾ ਵੀ ਬਾਹਰ ਰੋਡ ਤੇ ਧਰਨਾ ਲਾਉਣ ਦੀ ਬਜਾਏ, ਸਵੇਰੇ ਮੈਂ ਗੱਲ ਕਰ ਰਿਹਾ ਸੀ, ਗੱਡੀ 'ਚ ਜਾ ਰਹੇ ਸੀਗੇ, ਵੀ ਆਪਣੇ ਪਿੰਡਾਂ ਨੂੰ ਬੰਦ ਕਰ ਲਓ। ਜੇ ਸਹਿਮਤ ਹੋ ਜਾਣ ਸਾਰੇ ਆਪਣੇ ਪਿੰਡ ਦੇ ਵਿੱਚ ਆਪਣੇ ਵਾਸਤੇ ਖੇਤੀ ਉਗਾਓ, ਆਪਣੇ ਵਾਸਤੇ, ਜੇ ਆਪਣੇ ਪਿੰਡ ਤੋਂ ਤੁਸੀਂ ਇੱਕ ਦੁੱਧ ਦਾ ਲੀਟਰ ਬਾਹਰ ਨਹੀਂ ਜਾਣ ਦੇਣਾ, ਇੱਕ ਦਾਣਾ ਬਾਹਰ ਨਹੀਂ ਜਾਣ ਦੇਣਾ, ਆਪਣੇ ਪਿੰਡ 'ਚ ਰੱਖੋ। ਆਪਣੇ ਪਿੰਡ ਦਾ ਕੋਈ ਭੁੱਖਾ ਹੈ, ਕੋਈ ਗਰੀਬ ਹੈ, ਕੋਈ ਗੁਰਬਾ ਹੈ, ਉਹਨੂੰ ਦੇਖੋ, ਬਾਹਰ ਨਾ ਜਾਓ। ਛੇ ਮਹੀਨੇ ਰੋਕ ਲਓ, ਜੇ ਛੇ ਮਹੀਨੇ 'ਚ ਇੱਕ ਇੱਕ ਪਿੰਡ ਆਪਣਾ ਰੋਕ ਕੇ, ਜੇ ਛੇ ਮਹੀਨਿਆਂ 'ਚ ਤਾਂ ਸਾਰੀਆਂ ਸਰਕਾਰਾਂ ਤੁਹਾਡੇ ਗੋਡਿਆਂ ਤੇ ਆ ਕੇ ਤਾਂ ਪਰ ਨਹੀਂ, ਜਿੰਨੇ ਸੂਰਮੇ ਉਹ ਤੋਂ ਵੱਧ ਕੇ ਗਦਾਰ ਨੇ। ਇੰਨੇ ਨੂੰ ਸਿਉਲੋਂ ਲੱਗੇ ਜਿਹੜੇ ਉੱਥੇ ਤੇ ਟਰਾਲੀਆਂ ਲੈ ਕੇ ਚਲੇ ਵੀ ਗਏ ਲੋਕ, ਉੱਥੇ ਤਾਂ ਜਦੇ ਕਹਿੰਦੇ ਵੀ ਚੱਲੇ ਅਸੀਂ, ਸਾਡਾ ਤਾਂ ਹੋ ਗਿਆ ਕੰਮ। ਫਿਰ ਇਹ ਨਹੀਂ, ਫਿਰ ਟਰਾਲੀ ਨਹੀਂ ਜਾਊਗੀ ਕੋਈ ਵੀ ਬਾਹਰ, ਆਪਣੇ ਪਿੰਡ ਚ ਲਾ ਲਓ ਜੇ ਨਹੀਂ ਸੁਣਦੇ। ਹੁਣ ਇੰਨੀ ਦੇਰ ਦੇ ਆਪਾਂ ਉੱਥੇ ਵੀ ਤਾਂ ਬੈਠੇ ਆ, ਪਹਿਲਾਂ ਦਿੱਲੀ ਦੋ ਸਾਲ ਬੈਠ ਕੇ ਆਏ, ਮੰਗਾਂ ਮੰਨੀਆਂ ਮੁੱਕਰ ਗਏ, ਕੋਈ ਗੱਲ ਨਹੀਂ। ਦੁਬਾਰਾ ਅਸੀਂ ਕਿੰਨੀ ਦੇਰ ਤੋਂ ਸ਼ੰਭੂ ਬਾਰਡਰ ਤੇ ਬੈਠੇ ਆ, ਉੱਥੇ ਕਿੰਨਾ ਟਾਈਮ ਹੋ ਗਿਆ। ਫਿਰ ਜੇ ਨਹੀਂ ਮੰਨਦੇ ਫਿਰ ਆਪਣੇ ਪਿੰਡਾਂ 'ਚ, ਆਪਣੇ ਪਿੰਡ ਦਾ ਤਾਂ ਆਪਾਂ ਰੋਕ ਸਕਦੇ ਹਾਂ, ਆਪਣਾ ਪਿੰਡ ਰੋਕ ਲਓ, ਬਸ ਤੀਜੀ ਗੱਲ ਨਾ ਕਰੋ। ਜੇ ਨਾ ਮੁੜ ਕੇ ਪਹਿਲਾਂ ਜਿਵੇਂ ਦੱਸ ਕੇ ਗਏ ਨੇ ਤਹਿਸੀਲਦਾਰ ਸਾਹਿਬ, ਇਹਨਾਂ ਨੇ ਮਿੰਨਤਾਂ ਕਰ ਕਰਕੇ ਕਣਕ ਦਾ ਸਾਨੂੰ ਉਹ ਕਰਿਆ ਵੀ ਅਗਾਓ। ਸੋ ਆਪਣੇ ਵਿੱਚ ਥੋੜੀ ਜਿਹੀ ਕਮੀ ਹੈ, ਸਾਲ ਛੇ ਮਹੀਨੇ ਤੰਗੀ ਕੱਟ ਲਓਗੇ, ਮੁੜ ਕੇ ਸੁਰਖਰੂ ਹੋ ਜਾਓਗੇ, ਨਹੀਂ ਫਿਰ ਗਧਾ ਘੋੜਾ ਹੀ ਭੱਜੀ ਜਾਣਾ, ਬਾਕੀ ਤੁਹਾਡੀ ਮਰਜ਼ੀ ਆ। ਤੇ ਹਿੰਮਤੀ ਲੋਕ ਨੇ ਜਿਹੜੇ ਆਏ ਨੇ ਉਹਨਾਂ ਨੂੰ ਸਲਾਮ ਹੈ, ਜਿਹੜੇ ਨਹੀਂ ਆਏ ਕੋਈ ਗੱਲ ਨਹੀਂ, ਪਰ ਬਹੁਤ ਵਧੀਆ ਜਥੇਬੰਦੀਆਂ ਤੋਂ, ਕੋਸਾ ਤੋਂ ਵੀ ਆਏ ਨੇ, ਮਾਨ ਦਲ ਤੋਂ ਵੀ ਆਏ ਨੇ, ਤੇ ਇੱਥੇ ਦਲਾਂ ਦਾ ਕੋਈ ਚੱਕਰ ਨਹੀਂ ਹੈਗਾ, ਇੱਥੇ ਤਾਂ ਕਿਸਾਨੀ ਨਾਲ ਜੁੜੇ ਹੋਏ ਲੋਕ। ਇੱਥੇ ਭਾਵੇਂ ਸਾਰਿਆਂ ਨੂੰ ਆਉਣਾ ਬਣਦਾ ਸੀ, ਕੀ ਕਾਂਗਰਸੀ ਇਹ ਖੇਤੀ ਨਹੀਂ ਕਰਦੇ, ਕੀ ਅਕਾਲੀ ਦਲ ਵਾਲੇ ਜਾਂ ਕੋਈ ਹੋਰ ਪਾਰਟੀਆਂ ਵਾਲੇ ਖੇਤੀ ਨਹੀਂ ਕਰਦੇ, ਉਹ ਵੀ ਤਾਂ ਕਿਸਾਨ ਨੇ। ਪਹਿਲਾਂ ਕਿਸਾਨ ਹੈ, ਬਾਅਦ ਚ ਕਿਸੇ ਪਾਰਟੀ ਨਾਲ ਜੁੜੇ। ਸੋ ਇੱਥੇ ਇਹ ਧਿਰਾਂ ਬਣਨ ਦੀ ਆਪਾਂ ਹੀ ਨਹੀਂ ਇੱਥੇ ਇਕੱਠੇ ਹੁੰਦੇ। ਅਕਾਲੀ ਦਲ ਦਾ ਬੜਾ ਵੱਡਾ ਗੱਲ ਵੀ ਜੇ ਅਕਾਲੀ ਦਲ ਉਹਨਾਂ ਨੂੰ ਕਹੂ ਤਾਂ ਆਵਾਂਗੇ, ਕਾਂਗਰਸ ਨੂੰ ਉੱਪਰੋਂ ਕਹਿਣਗੇ ਤਾਂ ਆਵਾਂਗੇ, ਨਹੀਂ, ਆਪਣੇ ਆਪਣੇ ਫਰਜ਼ ਪਛਾਣਦੇ ਹੋਏ ਆਪਣੇ ਫਰਜ਼ ਪਛਾਣੋ, ਆਪ ਆਓ। ਕੱਲ੍ਹ ਪਰਸੋਂ ਦੀ ਗੱਲ ਹੈ, ਆਪਣੇ ਗਵਰਨਰ ਸਾਹਿਬ ਨੇ ਕਟਾਰੀਆ ਸੋਲਾਂ ਸੈਕਟਰ ਹਸਪਤਾਲ ਗਏ, ਖਬਰ ਆਈ ਤੁਸੀਂ ਪੜ੍ਹੇ ਹੋਣੇ, ਕਹਿੰਦੇ ਜੀ ਉਹ ਦੇਖ ਕੇ ਕਹਿੰਦੇ ਐਮਰਜੈਂਸੀ ਦਾ ਜਿਹੜਾ ਮਰੀਜ਼ ਆ ਸਟ੍ਰੈਚਰ ਤੇ ਕਿਉਂ ਪਿਆ?
ਉਹ ਕਹਿੰਦੇ ਜੀ ਅੱਜ ਤੋਂ ਪਹਿਲਾਂ ਜੈਕਬ ਆਏ ਸੀਗੇ ਇੱਕ ਵਾਰੀ ਪੁਰਾਣੇ ਗਵਰਨਰ। ਉਹ ਵੀ ਗਵਰਨਰ ਜਿਹੜੇ ਬਣੇ ਹੋਏ ਨੇ, ਇੰਨੀ ਇੰਨੀਆਂ ਤਨਖਾਹਾਂ, ਇੰਨੇ ਇੰਨੇ ਉਹਨਾਂ ਨੂੰ ਭੱਤੇ, ਇੰਨੀਆਂ ਚੀਜ਼ਾਂ ਉਹ ਲੈਂਦੇ ਨੇ, ਪਰ ਦੇਖਣ ਨਹੀਂ ਆਉਂਦੇ। ਕਿਉਂ? ਗਵਰਨਰ ਇਹ ਏਸੀ ਕਮਰੇ 'ਚ ਬੈਠਣ ਵਾਸਤੇ? ਜਿਵੇਂ ਤਹਿਸੀਲਦਾਰ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਪਤਾ ਹੀ ਨਹੀਂ, ਉਹ ਬੰਦੇ ਲਾਓ ਪਹਿਲਾਂ ਤਾਂ ਉਹਨਾਂ ਮਹਿਕਮੇ 'ਚ ਜਿਨ੍ਹਾਂ ਨੂੰ ਪਤਾ ਹੋਵੇ, ਉਹਨਾਂ ਦੀ ਟ੍ਰੇਨਿੰਗ ਕਰਾਓ, ਉਹਨਾਂ ਨੂੰ ਸਰਪੰਚਾਂ ਨਾਲ ਜੋੜੋ, ਤਹਿਸੀਲਦਾਰ ਨਾਲ ਜੋੜੋ। ਸਾਡੀਆਂ ਲੋੜਾਂ ਮੰਗਾਂ ਦਾ ਪਤਾ ਹੀ ਨਹੀਂ ਹੈਗਾ। ਕਈ ਵਾਰੀ ਅਸੀਂ ਉਹਨਾਂ ਨੂੰ ਕਸੂਰਵਾਰ ਠਹਿਰਾ ਦਿੰਦੇ ਹਾਂ, ਉਹ ਕਸੂਰਵਾਰ ਹੁੰਦੇ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਮਸਲਾ ਇਹ ਹੈ, ਉਹ ਸਾਡੀ ਆਪਾਂ ਕਹੀ ਜਾਂਦੇ ਜੀ ਸਮਝੋ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ। ਉਹਨਾਂ ਦਾ ਕੋਰਸ ਹੋਣਾ ਚਾਹੀਦਾ, ਉਸ ਬੰਦੇ ਨੂੰ ਲਾਉਣਾ ਚਾਹੀਦਾ ਜਿਹੜਾ ਬੰਦਾ ਉਸ ਚੀਜ਼ ਨਾਲ ਸੰਬੰਧਿਤ ਹੋਵੇ। ਹੁਣ ਏਸੀਆਂ 'ਚ ਬੈਠੇ ਨੇ, ਚੰਗੇ ਪੈਸੇ ਕਮਾਉਂਦੇ ਨੇ, ਤਨਖਾਹਾਂ ਆਉਂਦੀਆਂ ਨੇ, ਰਿਸ਼ਵਤਾਂ ਲੈਂਦੇ ਨੇ। ਤੋਂ ਬੜੀ ਇਹਨਾਂ ਵਾਸਤੇ ਸ਼ਰਮ ਦੀ ਗੱਲ ਹੈ, ਜੇ ਨੌਕਰੀ ਮਿਲ ਗਈ ਧੰਨ ਭਾਗ ਹੈ। ਕਿੰਨੀ ਦੁਨੀਆ ਪੜ੍ਹੀ ਲਿਖੀ ਬੈਠੀ ਆ, ਜੇ ਇਹਨਾਂ ਨੂੰ ਨੌਕਰੀਆਂ ਮਿਲ ਗਈਆਂ ਤਾਂ ਇਹਨਾਂ ਨੂੰ ਧੰਨਵਾਦ ਤਾਂ ਕੀ ਕਰਨਾ ਚਾਹੀਦਾ, ਇਹ ਡਾਂਗਾਂ ਬੁਲਾਉਂਦੇ ਨੇ ਤੇ ਨਾਲੇ ਰਿਸ਼ਵਤਾਂ ਲੈਂਦੇ ਨੇ। ਤੁਸੀਂ ਪੜ੍ਹੋ, ਕਈ ਵਾਰੀ ਤਾਂ ਹੈਰਾਨੀ ਹੁੰਦੀ ਆ ਵੀ ਪੰਜ ਲੱਖ ਰੁਪਇਆ ਲੈਂਦਾ ਫਲਾਣਾ ਗ੍ਰਿਫਤਾਰ, ਪੰਜਾਹ ਹਜ਼ਾਰ ਲੈਂਦਾ, ਪੰਜਾਹ ਹਜ਼ਾਰ, ਪੱਚੀ ਹਜ਼ਾਰ, ਵੀਹ ਹਜ਼ਾਰ ਵਿਜੀਲੈਂਸ ਨੇ ਫੜਿਆ। ਉਹ ਡਰਦੇ ਹੀ ਨਹੀਂ ਹੈਗੇ। ਗਰੀਬਾਂ ਦਾ ਖੂਨ, ਕਿਸਾਨਾਂ ਦਾ ਖੂਨ ਇਹਨਾਂ ਨੂੰ ਕਿੰਨਾ ਮਿੱਠਾ ਲੱਗਦਾ। ਰਿਸ਼ਵਤ ਲੈਣੋਂ ਨਹੀਂ ਡਰਦੇ ਕੰਮ ਕਰਨ ਲੱਗੇ। ਇੰਨੇ ਭ੍ਰਿਸ਼ਟ ਹੋ ਚੁੱਕੇ ਆ ਵੀ ਹੱਦ ਵਾਲੀ ਗੱਲ ਹੈ ਯਾਰ, ਇਹ ਥੋੜ੍ਹਾ ਹੁੰਦਾ ਤੁਸੀਂ ਲੁੱਟੋ। ਤੇ ਮੈਂ ਆਪਾਂ ਵੀ ਤਹੱਈਆ ਕਰੀਏ ਵੀ ਛੇਤੀ ਕਿਤੇ ਪੈਸਾ ਨਾ ਦਿਆ ਕਰੋ ਕਿਸੇ ਨੂੰ। ਰਿਸ਼ਵਤ ਜੇ ਲੈਣੀ ਪਾਪ ਹੈ ਤਾਂ ਦੇਣੀ ਵੀ ਪਾਪ ਹੈ। ਥੋੜ੍ਹਾ ਜਿਹਾ ਤੁਸੀਂ ਗੁੰਮਸ ਹੋ ਆਪਣੇ ਆਪ ਤੇ, ਤੁਹਾਨੂੰ ਪਤਾ ਹੋਵੇ ਵੀ ਹਾਂ ਜੇ ਆਪਾਂ ਗਲਤ ਕੰਮ ਕਰਾਉਂਗੇ ਫਿਰ ਰਿਸ਼ਵਤ ਦੇਣੀ ਵੀ ਪੈਂਦੀ ਹੈ। ਕਈ ਵਾਰੀ ਆਪਾਂ ਵੀ ਗਲਤ ਹੁੰਦੇ ਆ। ਸੋ ਇਹ ਰਿਸ਼ਵਤ ਦਾ ਕੋਹੜ ਇਹ ਜੜੋਂ ਵੱਢਣਾ ਚਾਹੀਦਾ, ਤਾਂ ਹੀ ਆਪਣਾ ਕਿਤੇ ਹੋਊਗਾ। ਬਹੁਤ ਬਹੁਤ ਸਵਾਗਤ ਹੈ ਜੀ, ਬਾਬਾ ਜੀ ਸਾਡੇ ਵਿੱਚ ਆਏ ਨੇ। ਸੋ ਜਿਹੜੀ ਪਿੱਛੇ ਸਾਡੇ ਵੀਰ ਗੱਲ ਕਰਕੇ ਗਏ ਨੇ ਵੀ ਸਾਡੇ ਇੱਥੇ ਦੋ ਚੀਜ਼ਾਂ ਅੱਜ ਕਾਮਯਾਬ ਹੋ ਰਹੀਆਂ ਸ਼ਹਿਰ 'ਚ, ਮੈਂ ਮੋਹਾਲੀ ਰਹਿਣਾ, ਮੋਹਾਲੀ ਦੇ ਵਿੱਚ ਦੋ ਚੀਜ਼ਾਂ ਸਭ ਤੋਂ ਜ਼ਿਆਦਾ ਕਾਮਯਾਬ, ਇੱਕ ਖਾਣ ਦਾ, ਇੱਕ ਸਲੂਨ ਦਾ ਕੰਮ। ਇਹ ਨਹੀਂ ਭੁੱਖੇ ਮਰਦੇ, ਇੰਨਾ ਮਹਿੰਗਾ ਹੋ ਗਿਆ। ਕਦੇ ਦੇਖਿਆ ਸੀ ਤੁਸੀਂ? ਹੁਣ ਤੁਹਾਡੇ, ਤੁਸੀਂ ਕਿਹੜੇ ਮਰਜ਼ੀ ਪਿੰਡ 'ਚ ਰਹਿੰਦੇ ਹੋ, ਤੁਹਾਡੇ ਰੇਹੜੀ ਖੜੀ ਆ ਬਾਹਰ ਮੋਮੋਜ਼ ਵਾਲੀ, ਬਰਗਰ ਵਾਲੀ, ਫਲਾਣਾ, ਉਹ ਨਿਰੀ ਜ਼ਹਿਰ ਹੈ, ਨਿਰੀ ਜ਼ਹਿਰ ਹੈ। ਤੁਹਾਡੇ ਨਿਆਣੇ ਖਾਂਦੇ, ਸਾਡੇ ਨਿਆਣੇ ਖਾਂਦੇ ਆ, ਰੋਕ ਨਹੀਂ ਹੁੰਦਾ ਵੀ ਕਿਹੋ ਜਿਹਾ ਟੇਸਟ ਪਾਤਾ ਉਹਨਾਂ ਨੇ। ਉਹ ਇੱਕੋ ਤੇਲ ਨੂੰ ਵਾਰੀ ਵਾਰੀ, ਬਾਈ ਜੀ ਨੇ ਬਹੁਤ ਸੋਹਣੀ ਗੱਲ ਕਹੀ, ਫਸਲਾਂ ਤਾਂ ਚਲੋ ਫੇਰ ਬਚਾ ਲਓਗੇ, ਜੇ ਇਸ ਵਾਰੀ ਨਾ ਹੋਈ ਅਗਲੀ ਵਾਰ ਹੋ ਜੂ, ਅਗਲੀ ਵਾਰ ਨਾ ਹੋਈ ਅਗਲੀ ਵਾਰ ਹੋ ਜੂ। ਜੇ ਨਸਲਾਂ ਹੀ ਨਾ ਰਹੀਆਂ ਫੇਰ ਨਹੀਂ, ਫੇਰ ਤਾਂ ਠਣ ਠਣ ਵਪਾਲ ਹੈ। ਸੋ ਨਸਲਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸੋ ਨਸਲਾਂ ਨੂੰ ਬਚਾਉਣ ਵਾਸਤੇ ਸਾਡੇ ਇਹ ਧਾਰਮਿਕ ਆਗੂ ਜਿਹੜੀਆਂ ਸਿੱਖ ਜਥੇਬੰਦੀਆਂ, ਇਹਨਾਂ ਨੂੰ ਅੱਗੇ ਆਉਣਾ ਚਾਹੀਦਾ। ਪਰ ਸ਼੍ਰੋਮਣੀ ਕਮੇਟੀ ਸਾਡੀ, ਮੈਂ ਕਹਿੰਦਾ ਹੁਣ ਮੈਂ ਕੋਈ ਸ਼ਬਦ ਨਹੀਂ ਵਰਤਦਾ, ਉਹਨਾਂ ਨੂੰ ਪਤਾ ਹੀ ਨਹੀਂ, ਉਹ ਆਪਣੇ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ।
ਸ਼੍ਰੋਮਣੀ ਕਮੇਟੀ ਦਾ ਫਰਜ਼ ਕੀ ਆ? ਤੁਸੀਂ ਕਈ ਵਾਰੀ ਛੋਟੀਆਂ ਛੋਟੀਆਂ ਗੱਲਾਂ ਦੇਖਿਆ ਕਰੋ, ਬਹੁਤ ਘੱਟ ਲੋਕ ਨੇ ਜਿਹੜੀ ਛੋਟੀ ਗੱਲ ਦੇਖਦੇ ਨੇ। ਜਦੋਂ ਤੁਸੀਂ ਛੋਟੀਆਂ ਗੱਲਾਂ ਦੇਖਣ ਲੱਗ ਗਏ, ਤੁਹਾਨੂੰ ਵੱਡੀਆਂ ਗੱਲਾਂ ਦਾ ਅਹਿਸਾਸ ਹੋਊਗਾ। ਕੱਲ ਮੈਂ ਤਰਤਾਲੀ ਸੈਕਟਰ ਗਿਆ ਬੱਸ 'ਚ ਕੋਈ ਸਮਾਨ ਫੜਾਉਣ, ਉੱਥੇ ਇੱਕ ਲੇਡੀ ਖੜੀ, ਉਹਨੇ ਐਂ ਕਿਤਾਬ ਫੜੀ ਹੋਈ, ਏਦਾਂ ਖੜੀ, ਗੀਤਾ ਭਗਵਤ, ਬੈਗ ਪਾਇਆ ਹੋਇਆ, ਬੋਲਦੀ ਨਹੀਂ ਕੁਝ ਵੀ। ਬੰਦੇ ਲੰਘਦੇ ਨੇ, ਗੀਤਾ ਭਗਵਤ ਦੇਖਦੇ ਨੇ ਦੋ ਚਾਰ ਬੰਦੇ, ਕੋਈ ਜਿਹੜਾ ਬੰਦਾ ਉਸ ਇੰਟਰਸਟ ਦਾ ਹੈਗਾ ਉਹਨੇ ਕੋਈ ਨਮਸਤੇ ਕਰ ਦਿੰਦਾ, ਕੋਈ ਨਹੀਂ ਕਰਦਾ, ਕੋਈ ਖਰੀਦ ਵੀ ਲੈਂਦਾ। ਮਤਲਬ ਉਹ ਆਪਣੇ ਧਰਮ ਦਾ ਪ੍ਰਚਾਰ ਕਰਨੇ, ਕੋਈ ਮਾੜੀ ਗੱਲ ਨਹੀਂ, ਕੋਈ ਮਾੜੀ ਗੱਲ ਨਹੀਂ, ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ। ਪਰ ਸਾਡੇ ਵਾਲੇ, ਤੁਸੀਂ, ਮੈਂ ਦਾੜੀ ਕੱਟਦਾ ਹਾਂ, ਮੈਨੂੰ ਅੱਜ ਤੱਕ ਕਿਸੇ ਬੰਦੇ ਨੇ ਆ ਕੇ ਇਹ ਨਹੀਂ ਕਿਹਾ ਵੀ ਤੂੰ ਦਾੜੀ ਰੱਖ ਲੈ। ਸ਼੍ਰੋਮਣੀ ਕਮੇਟੀ ਦਾ ਕੋਈ ਤੁਹਾਡੇ ਘਰਾਂ 'ਚ ਆਇਆ ਕਿਸੇ ਨੇ? ਤੁਹਾਡਾ ਬੱਚਾ ਨਸ਼ਾ ਕਰਦਾ ਜਾਂ ਤੁਹਾਡੀ ਦਾੜੀ ਕੱਟਦਾ, ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਤੁਹਾਡੇ ਘਰੇ ਆਇਆ ਹੋਵੇ ਵੀ ਭਾਈ ਸਾਫ ਸੂਰਤ ਸਿੱਖੋ? ਹੱਥ ਖੜਾ ਕਰਕੇ ਦੱਸ ਦਿਓ ਕਿਸੇ ਦੇ ਘਰੇ ਆਇਆ ਹੋਵੇ।
ਗੁਰਦੁਆਰੇ ਵਿੱਚ ਨਹੀਂ ਆਇਆ ਕੋਈ ਘਰੇ।
ਗੁਰਦੁਆਰਿਆਂ 'ਚ ਨਹੀਂ ਆਉਂਦੇ। ਗੁਰਦੁਆਰੇ ਉਹ ਸਾਂਭਦੇ ਨੇ ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਘਾਟੇ 'ਚ ਚੱਲਦੇ ਨੇ, ਉਹ ਨਹੀਂ ਸਾਂਭਦੇ। ਜਿਹੜੇ ਵਾਧੇ ਜਿਹਦੇ ਪੈਸੇ ਬਚ ਜਾਣ, ਉਹ ਸ਼੍ਰੋਮਣੀ ਕਮੇਟੀ ਆ ਜੂਗੀ ਅਸੀਂ ਸਾਂਭਣਾ। ਉਹ ਕਹਿੰਦੇ ਵੀ ਆਹ ਵੀ ਗੁਰਦੁਆਰਾ ਸਾਹਿਬ ਨੇ, ਕਹਿੰਦੇ ਇੱਥੇ ਕਿਹੜੇ ਆਉਂਦੇ ਨੇ ਕੋਈ। ਸਾਡੇ ਸੱਚੀ ਗੱਲ ਹੈ, ਮੇਰੇ ਘਰੇ ਬੰਦੇ ਆ ਗਏ, ਪੇੜ ਉਹਨਾਂ ਦੇ ਜਿਹੜੇ ਪੈਸੇ ਦਿੰਦੇ ਨੇ ਉਹ ਈਸਾ ਮਸੀਹ ਵਾਲੇ, ਆਪਣੇ ਵੀ ਹੁਣ ਬੜਾ ਦੀ ਖੁੱਲ ਗਿਆ ਟੋਲ ਪਲਾਜ਼ਾ ਤੇ ਦੇਖ ਲਓ। ਉਹ ਸਾਡੇ ਘਰ ਆਏ, ਆ ਕੇ ਮੈਨੂੰ ਕਹਿੰਦੇ ਵੀ ਗੱਲ ਸੁਣੋ। ਮੈਂ ਕਿਹਾ ਹਾਂਜੀ। ਕਹਿੰਦੇ ਅਸੀਂ ਤੁਹਾਨੂੰ ਕੁਝ ਦੱਸਣਾ। ਮੈਂ ਕਿਹਾ ਬੈਠੋ। ਮੈਂ ਕਿਹਾ ਮੈਂ ਵੀ ਦੱਸਣਾ ਗੁਰੂ ਗ੍ਰੰਥ ਸਾਹਿਬ ਬਾਰੇ ਤੁਹਾਨੂੰ ਕੁਛ। ਤੇ ਮੇਰੀ ਘਰ ਆਈ ਕਹਿੰਦੀ ਛੱਡੋ ਫਿਰ ਇਹਨੂੰ, ਤੁਸੀਂ ਛੱਡੋ। ਮੈਂ ਕਿਹਾ ਮੈਂ ਲੜਨਾ ਨਹੀਂ ਹੈਗਾ, ਇਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ, ਬਹੁਤ ਵਧੀਆ ਗੱਲ ਹੈ, ਪਰ ਮੈਂ ਵੀ ਆਪਣੇ ਗੱਲ ਕਰੂੰਗਾ। ਉਹਨਾਂ ਦੀ ਗੱਲ ਸੁਣ ਕੇ ਮੈਂ ਕਿਹਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਕੁਝ ਪਤਾ? ਸਾਡੇ ਗੁਰੂ ਗ੍ਰੰਥ ਸਾਹਿਬ ਜੀ ਕਿਵੇਂ ਦੇ ਨੇ? ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਹੋਇਆ, ਜੋ ਹੋ ਰਿਹਾ, ਜੋ ਹੋਊਗਾ ਦਾ ਉੱਤਰ ਹੈਗਾ। ਆ ਜਾਓ, ਬੈਠੋ ਮੇਰੇ ਨਾਲ, ਕੋਈ ਸਵਾਲ ਰੱਖ ਲਓ, ਕੋਈ ਸਵਾਲ, ਗੁਰੂ ਗ੍ਰੰਥ ਸਾਹਿਬ 'ਚ ਉੱਤਰ ਮਿਲੂਗਾ। ਤੇ ਤੁਸੀਂ ਤੁਹਾਡੀ ਬਾਈਬਲ ਬਾਰੇ ਦੱਸੋ, ਇਹ 'ਚ ਅਮੈਂਡਮੈਂਟ ਹੋਈ ਹੋਈ ਆ, ਬਦਲੀ ਹੋਈ ਆ ਤੁਹਾਡੀ ਬਾਈਬਲ। ਉਹਨਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਮੈਂ ਨਾਲ ਬਿਠਾ ਲਿਆ, ਮੈਂ ਕਿਹਾ ਚਾਹ ਪੀ, ਦੱਸੋ ਤੁਸੀਂ ਆਪਣਾ ਧਰਮ ਦੱਸਣਾ ਹੈ, ਮੈਂ ਆਪਣਾ ਵੀ ਦੱਸੂਗਾ। ਮੈਂ ਕਿਹਾ ਬਾਕੀ ਜਦ ਸਾਡੇ ਗੁਰੂ ਸਾਹਿਬ ਜਾਂਦੇ ਨੇ, ਮੂਹਰੇ ਮੂਹਰੇ ਜਲ ਦਾ ਛਿੜਕਾਅ ਹੁੰਦਾ, ਪਿੱਛੇ ਪਿੱਛੇ ਘੜਿਆਲ ਖੜਕਦੇ ਨੇ, ਪਿੱਛੇ ਫਿਰ ਚੌਰ ਸਾਹਿਬ ਹੁੰਦਾ ਆ, ਛਤਰ ਛਾਇਆ ਹੁੰਦੀ ਹੈ। ਏਦਾਂ ਸਾਡੇ ਗੁਰੂ ਗ੍ਰੰਥ ਸਾਹਿਬ ਜਾਂਦੇ ਨੇ, ਤੁਹਾਡੀ ਬਾਈਬਲ ਕਿਵੇਂ ਜਾਂਦੀ ਆ? ਉਹਨਾਂ ਨੂੰ ਕੋਈ ਗੱਲ ਨਹੀਂ ਆਈ, ਉਹ ਚਲੇ ਗਏ। ਕਹਿੰਦੇ ਕਿਸੇ ਦਿਨ ਮੈਂ ਸਵਾਲ ਲੈ ਕੇ ਆਊਂਗਾ, ਪਰ ਜੇ ਮੈਂ ਇੱਧਰ ਆਇਆ ਸ਼੍ਰੋਮਣੀ ਕਮੇਟੀ ਨੂੰ ਕਹਿੰਦਾ ਜਾ ਤੂੰ ਤਾਂ ਦਾੜੀ ਕੱਟ, ਸਹਿਜਧਾਰੀ ਸਾਡੇ ਨਾਲ ਗੱਲ ਕਰਦਾ, ਜਿਹੜੇ ਧਰਮ ਪਿੱਛੇ ਮੈਂ ਲੜ ਰਿਹਾ ਮੈਨੂੰ ਨਹੀਂ ਮੰਨਦੇ, ਮੈਂ ਉਹਨਾਂ ਨਾਲ ਕੀ ਬਹਿਸ ਕਰੂੰਗਾ?
ਸੋ ਮੈਂ ਹੈਰਾਨ ਹਾਂ ਵੀ ਆਪਣੇ ਧਰਮ ਦਾ ਬਾਈ ਜੀ ਨੇ ਕਿਹਾ ਕਿ ਹੋਣੇ ਚਾਹੀਦੇ, ਜ਼ਰੂਰੀ ਆ, ਮੈਂ ਮੰਨਦਾ ਹਾਂ, ਪਰ ਜਿਹੜੇ ਨਹੀਂ, ਜੇ ਨਹੀਂ ਹੈਗੇ ਤਾਂ ਘੱਟੋ ਘੱਟ ਜਿਹੜਾ ਉਸ ਚੀਜ਼ ਨੂੰ ਕਰਦਾ ਉਹਦੀ ਵੀ ਤਾਂ ਉਹ ਕਰੋ ਨਾ। ਗਿਆਨ ਵੀ ਹੋਣਾ ਚਾਹੀਦਾ ਨਾਲ, ਗਿਆਨ ਬਹੁਤ ਜ਼ਰੂਰੀ ਆ। ਤੋ ਉਹ ਲੋਕ ਅੱਜ ਤੱਕ ਮੇਰੇ ਕੋਲ ਨਹੀਂ ਆਏ। ਸਾਡੇ ਆਂਢ ਗੁਆਂਢ ਬੜੇ ਬੰਦੇ ਨੇ ਜਿਹੜੇ ਅੰਮ੍ਰਿਤਧਾਰੀ ਨੇ, ਹੋਰ ਨੇ, ਉਹਨਾਂ ਤੋਂ ਪਰਚਾ ਫੜ ਕੇ ਰੱਖ ਲੈਂਦੇ ਨੇ, ਉਹਨਾਂ ਆਰਗੂਮੈਂਟ ਨਹੀਂ ਕਰਦੇ। ਤੇ ਸਾਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਨੇ। ਸਾਡਾ ਬਾਕੀ ਜਿਉਂਦੇ ਰਹੇ ਤਾਂ ਮੋਰਚੇ ਤਾਂ ਲੱਗਣਗੇ, ਕਿਉਂਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਤੋਂ ਜੇ ਕਿਸੇ ਗੱਲ 'ਚ ਗਲਤੀ ਹੋ ਗਈ ਹੋਵੇ ਤਾਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਪਰਮਜੀਤ ਸਿੰਘ ਪਗਲੀ ਮਾਫੀ ਦਾ। ਸੋ ਲੰਗਰ ਵੀ ਪਹੁੰਚ ਚੁੱਕਾ ਹੈ। ਆਪਾਂ ਉਹਨੇ ਸਮੇਂ ਲਈ ਕਾਰਵਾਈ ਪਹਿਲਾਂ ਬੰਦ ਕਰਕੇ ਲੰਗਰ ਛਕਾਵਾਂਗੇ ਤੇ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਬਾਬਾ ਧਰਮ ਸਿੰਘ ਜੀ ਕਿ ਉਹ ਆਉਣ, ਉਹਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਵੀ ਦੇ ਦਾਂਗਾ। ਬਾਬਾ ਜੀ ਨੂੰ ਬੇਨਤੀ ਹੈ ਕਿ ਉਹ ਸਟੇਜ ਦੇ ਕੋਲ ਆਉਣ ਦੀ ਕਿਰਪਾਲਤਾ ਕਰਨ। ਬਹੁਤ ਹੀ ਧਰਮ ਦੇ ਹਿੱਤ ਦੇ ਵਿੱਚ ਖੜ ਕੇ ਸਮਾਜ ਦੀ ਲੋੜਾਂ ਦੇ ਲਈ ਧੱਕੇਸ਼ਾਹੀਆਂ ਖਿਲਾਫ ਲੜਨ ਵਾਲੇ ਬਾਬਾ ਨਰੈਣ ਸਿੰਘ ਜੀ, ਜਿਨ੍ਹਾਂ ਨੇ ਸਿੰਘੂ ਬਾਰਡਰ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਨੂੰ ਚਾਟਾ ਚਕਾ ਕੇ ਉਹਦਾ ਸੋਧਾ ਲਗਾ ਕੇ ਅੱਜ ਉਹ ਭਾਵੇਂ ਜੇਲ੍ਹ ਵਿੱਚ ਨੇ ਤੇ ਇਹਨਾਂ ਦੇ ਜੋ ਵੱਡੇ ਭਰਾ ਨੇ ਬਾਬਾ ਧਰਮ ਸਿੰਘ ਜੀ, ਜੋ ਅੱਜ ਇੱਕ ਸਾਲ ਤੋਂ ਵੱਧ ਸਮਾਂ 'ਚ ਦੋ ਸਾਲ ਦੇ ਕਰੀਬ ਹੋ ਚੱਲਿਆ ਹੈ, ਸੱਤ ਜਨਵਰੀ ਨੂੰ ਮੋਹਾਲੀ ਜੋ ਕੌਮੀ ਇਨਸਾਫ ਮੋਰਚਾ ਲੱਗਿਆ, ਸਾਰੇ ਹੀ ਆਪਣੇ ਜਥੇ ਸਮੇਤ ਉੱਥੇ ਡਟੇ ਹੋਏ ਨੇ ਤੇ ਇਹਨਾਂ ਦਾ ਭੁਜੰਗੀ ਉਹ ਵੀ ਬਹੁਤ ਵੱਡੀਆਂ ਸੇਵਾਵਾਂ ਜੋ ਅੱਗੇ ਨਿਭਾ ਰਹੇ ਨੇ। ਉਹ ਵਿਸ਼ੇਸ਼ ਕਰਕੇ ਆਪਣੇ ਲੋਕ ਹਿੱਤ ਮਿਸ਼ਨ ਨਾਲ ਉਹਨਾਂ ਦਾ ਪ੍ਰੇਮ ਹੈ, ਕਿਉਂਕਿ ਆਪਣਾ ਜਥਾ ਹਮੇਸ਼ਾ ਹੀ ਉੱਥੇ ਅਠਾਈ ਤਰੀਕ ਨੂੰ ਪਹੁੰਚਦਾ ਹੈ। ਉਹ ਵੀ ਵਿਸ਼ੇਸ਼ ਤੌਰ ਤੇ ਅੱਜ ਆਪਣੇ ਜਥੇ ਸਮੇਤ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ ਤੇ ਬਾਬਾ ਜੀ ਆਪਣੇ ਵਿਚਾਰ ਵੀ ਅੱਜ ਦੇ ਕਿਸਾਨੀ ਮੁੱਦੇ ਨੂੰ ਲੈ ਕੇ ਰੱਖਣਗੇ। ਜੇ ਆਪਾਂ ਇਹ ਆਵਾਜ਼ ਪਹੁੰਚਾ ਦਈਏ, ਭਾਵੇਂ ਹਮੇਸ਼ਾ ਹੀ ਉਹਨਾਂ ਦੇ ਕੰਨ ਖੜਕਾਉਂਦੇ ਹਾਂ ਕਿ ਕੇਂਦਰ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਗਰ ਪੰਜਾਬ ਨਹੀਂ ਰਹਿੰਦਾ ਤਾਂ ਪੂਰਾ ਹਿੰਦੁਸਤਾਨ ਕੇ ਪੂਰਾ ਸੰਸਾਰ ਪ੍ਰਭਾਵਿਤ ਹੋਵੇਗਾ। ਅੱਜ ਪੰਜਾਬ ਦੇ ਨਾਲ ਜੋ ਵਿਤਕਰਾ ਹੋ ਰਿਹਾ, ਖਾਸ ਕਰਕੇ ਜੋ ਰੀੜ੍ਹ ਦੀ ਹੱਡੀ ਹੈ ਕਿਸਾਨ ਮਜ਼ਦੂਰ, ਜਿੱਥੋਂ ਸਾਡੇ ਸਾਰੇ ਕਾਰੋਬਾਰ, ਭਾਵੇਂ ਉਹ ਅੰਤਰਰਾਸ਼ਟਰੀ ਹੈ, ਭਾਵੇਂ ਵਪਾਰੀ ਹੈ, ਦੁਕਾਨਦਾਰ ਹੈ, ਸਾਰਾ ਹੀ ਸੰਬੰਧ ਇਸ ਦੇ ਨਾਲ ਜੁੜਿਆ ਹੋਇਆ ਹੈ। ਸੋ ਉਸ ਨੂੰ ਬਚਾਉਣ ਦੇ ਲਈ ਅੱਜ ਆਪਾਂ ਲੰਮੀ ਲੜਾਈ ਪਿਛਲੇ ਸਮੇਂ ਤੋਂ ਲੜ ਰਹੇ ਹਾਂ। ਆਪਣਾ ਭਵਿੱਖ ਬਚਾਉਣਾ ਹੈ, ਆਪਣਾ ਕਾਰੋਬਾਰ ਵੀ ਬਚਾਉਣਾ ਹੈ। ਜਿੱਥੇ ਇਹ ਲੜਾਈ ਫਸਲ ਦੀ ਹੈ, ਉੱਥੇ ਨਾਲ ਦੀ ਨਾਲ ਸਾਡੇ ਨਸਲ ਦੀ ਵੀ ਹੈ। ਸੋ ਆਪਣੀ ਅਣਖ ਨੂੰ ਕਾਇਮ ਰੱਖਦੇ ਹੋਏ ਆਪਾਂ ਅੱਜ ਜਿੰਨੇ ਵੀ ਤੁਸੀਂ ਪਹੁੰਚੇ ਹੋ ਤੇ ਬਹੁਤ ਵਧੀਆ ਗੱਲ ਹੈ ਕਿ ਆਪਣੇ ਹੱਕ ਪਹਿਚਾਣ ਕੇ ਉੱਤੇ ਪਹਿਰਾ ਦਈਏ। ਹੁਣ ਆਪ ਜੀ ਨੇ ਜਿੱਥੇ ਬਾਬਾ ਧਰਮ ਸਿੰਘ ਜੀ ਸੰਬੋਧਨ ਕਰਨਗੇ, ਉਸ ਤੋਂ ਬਾਅਦ ਆਪਾਂ ਨੇ ਇੱਥੇ ਹੀ ਪੰਗਤਾਂ ਬਣਾ ਕੇ ਪਹਿਲਾਂ ਗੁਰੂ ਦਾ ਲੰਗਰ ਗੁਰਦੁਆਰਾ ਗੜੀ ਕੌਰ ਖਾਲਸਾ ਬਲਾਕ ਮਾਜਰੀ ਤੋਂ ਭਾਈ ਹਰਜੀਤ ਸਿੰਘ ਜੀ ਹਰਮਨ ਉਹ ਲੈ ਕੇ ਪਹੁੰਚੇ ਨੇ, ਉਹ ਸੰਗਤ ਨੂੰ ਛਕਾਇਆ ਜਾਵੇਗਾ। ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੈ ਸਟੇਜ ਦੀ, ਉਹ ਇਸੇ ਤਰ੍ਹਾਂ ਸ਼ੁਰੂ ਹੋ ਜਾਵੇਗੀ। ਧੰਨਵਾਦ ਜੀ। ਆਓ ਬਾਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੜੀ ਅਕਾਲ ਕੀ ਦਲ ਮੱਕੜੀ ਨਿਆਈ ਹੋਏ, ਨੀਲਾ ਬਾਣਾ ਪਹਿਨ ਕੇ ਅਵਰ ਨਾ ਦਿਸੇ ਕੋਈ। ਦਿੱਲੀ ਤਖਤ ਪਰ ਬੈਠੇਗੀ ਆਪ ਗੁਰਾਂ ਦੀ ਫੌਜ, ਛਤਰ ਫਰਾਵੇ ਸੀਸ ਪਰ ਬੜੀ ਕਰਨਗੇ ਮੌਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੀ ਸਾਰੀ ਸੰਗਤ ਇੱਥੇ ਪਹੁੰਚੀ ਆ, ਗੁਰੂ ਦੇ ਪਿਆਰੇ ਇੱਥੇ ਆਏ ਆ। ਸਾਨੂੰ ਹਰ ਪੈਰ ਦੇ ਨਾਲ ਇਹਨਾਂ ਵੱਲ ਵਧਣਾ ਚਾਹੀਦਾ ਵਾ, ਹਰ ਇੱਕ ਕਦਮ ਇਹਨਾਂ ਦੇ ਨਾਲ ਚੱਲਣਾ ਚਾਹੀਦਾ ਵਾ। ਇਹ ਸਾਡੀਆਂ ਨਸਲਾਂ ਵੀ ਬਚਾਉਂਦੇ ਆ, ਸਾਡੀਆਂ ਅਸਲਾਂ ਵੀ ਬਚਾਉਂਦੇ ਆ। ਛੇ ਸੌ ਪਝੱਤਰ ਸੈਂਟਰ ਪੰਜਾਬ ਦੇ ਵਿੱਚ ਬਣ ਚੁੱਕੇ ਆ, ਆਪ ਜੀ ਸਭ ਜਾਣਦੇ ਹੋ, ਜਿਨ੍ਹਾਂ ਦੇ ਵਿੱਚ ਸਾਡੀ ਅਸਲ ਬਦਲੀ ਜਾਂਦੀ ਆ। ਉੱਥੇ ਇਹੋ ਜਿਹੇ ਪਹਿਰੇ ਹੁੰਦੇ ਆ ਜਿਹੜੇ ਅਸੀਂ ਨਹੀਂ ਦੱਸ ਸਕਦੇ, ਤੇ ਜਿਹੜੀ ਸਾਡੀ ਅਸਲ ਆ ਉਹ ਚਿੱਟਾ ਮਾੜੀਆਂ ਚੀਜ਼ਾਂ ਖਾ ਖਾ ਕੇ ਹੁਣ ਤੇ ਇੱਕ ਕੇਕ ਜਿਹੇ ਆਉਂਦੇ ਆ ਤੇ ਉਹਨਾਂ ਦੇ ਵਿੱਚ ਵੀ ਗੋਲੀਆਂ ਪਾਉਂਦੇ ਆ। ਜਿਹੜੇ ਸਾਡੇ ਨਿੱਕੇ ਨਿੱਕੇ ਬੱਚੇ ਆ, ਉਹਨਾਂ ਦਾ ਵੀ ਦਿਮਾਗ ਜਿਹੜਾ ਵਾ ਇਹੋ ਜਿਹਾ ਸੁੰਨ ਹੋ ਜਾਏ, ਉਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਕੀ ਕਰਨਾ ਕੀ ਨਹੀਂ ਕਰਨਾ। ਇਸ ਕਰਕੇ ਖਾਲਸਾ ਜੀ, ਸਾਨੂੰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ। ਸਾਡਾ ਪੰਥ ਖਾਲਸਾ ਹਮੇਸ਼ਾ ਹੀ ਤੁਹਾਡੇ ਨਾਲ ਖੜਿਆ ਵਾ। ਇੱਕ ਸਾਡੇ ਕੋਲ ਨਿੱਕਾ ਜਿਹਾ ਭੁਜੰਗੀ ਆ, ਇਹ ਪੈਟਰੋਲ ਪੀਂਦਾ ਸੀ, ਇਹੋ ਜਿਹੇ ਨਸ਼ੇ ਖਾਂਦਾ ਸੀ। ਸਾਡੇ ਕੋਲ ਅੱਠ ਸੱਤ ਭੁਜੰਗੀ ਆ ਨਿੱਕੇ ਨਿੱਕੇ, ਜਿਹੜੇ ਹੁਣ ਪੰਜਾਬ ਦੇ ਵਿੱਚੋਂ ਅਸੀਂ ਲੈ ਕੇ ਇਕੱਠੇ ਕਰਨ ਡਏ ਆ। ਸਾਡਾ ਇਹੋ ਹੀ ਮਕਸਦ ਆ ਵੀ ਜਿਹੜੇ ਬੱਚੇ ਜਿਹੜੇ ਅਨਾਥ ਆ, ਜਿਹੜੇ ਇਹੋ ਜਿਹੇ ਬੱਚੇ ਆ, ਉਹਨਾਂ ਨੂੰ ਪੰਥ 'ਚ ਲਿਆਂਦਾ ਜਾਵੇ, ਆਪਣੇ ਗੁਰਮਰਜ਼ਾਦਾ ਸਿਖਾਈ ਜਾਵੇ, ਸਿੱਖੀ ਬਾਰੇ ਸਮਝਾਇਆ ਜਾਵੇ, ਜਿਹੜੇ ਨਸ਼ਿਆਂ 'ਚ ਨਾ ਲੱਗਣ। ਇਹਨੂੰ ਸਾਡੇ ਕੋਲ ਇੱਕ ਸਾਲ ਹੋ ਗਿਆ ਖਾਲਸਾ ਜੀ ਇੱਥੇ ਆਇਆ ਨੂੰ। ਇਹਨੇ ਹੁਣ ਪੈਟਰੋਲ ਵੀ ਛੱਡਤਾ ਵਾ, ਇੱਕ ਟੂਪਾਂ ਪੈਂਚਰ ਵਾਲੀਆਂ ਪੀਂਦਾ ਸੀ ਉਹ ਛੱਡਤੀਆਂ, ਸਾਰਾ ਕੁਝ ਛੱਡ ਕੇ ਹੁਣ ਐਂ ਚੜ੍ਹਦੀ ਕਲਾ ਨਾਲ ਸਿੰਘ ਸੱਜ ਕੇ ਨਗਾਰੇ ਵਜਾਉਂਦਾ ਵਾ, ਘੋੜੇ ਭਜਾਉਂਦਾ ਵਾ, ਗੁਰੂ ਦੀ ਕਿਰਪਾ ਵਾ। ਇਸ ਕਰਕੇ ਸਾਡੀ ਸਾਰੀ ਸਿੱਖ ਕੌਮ ਨੂੰ ਇਸ ਚੀਜ਼ ਵਾਸਤੇ ਸੋਚਣਾ ਚਾਹੀਦਾ ਵੀ ਜੇ ਸਾਡੀ ਅਸਲ 'ਚ ਨਾ ਰਹੂਗੀ ਤੇ ਗਾਂਹ ਅਸੀਂ ਕੀ ਕਰਾਂਗੇ। ਜਿਹੜੇ ਹੈਗੇ ਆ ਉਹ ਬਾਹਰ ਨੂੰ ਤੁਰੇ ਜਾਂਦੇ ਆ ਤੇ ਫਸਲਾਂ ਦੇ ਵਿੱਚ ਕੁਝ ਸਾਨੂੰ ਮਿਲ ਨਹੀਂ ਰਿਹਾ, ਪੈਲੀਆਂ ਦੇ ਉੱਤੇ ਗੌਰਮੈਂਟ ਕਬਜ਼ਾ ਕਰੀ ਜਾਂਦੀ ਆ। ਇਹਨਾਂ ਚੀਜ਼ਾਂ ਵੱਲ ਸਾਨੂੰ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਵਾ।
ਬਾਹਰ ਨਾਲੋਂ ਇੱਥੇ ਹੀ ਅਸੀਂ ਕੋਈ ਬਿਜ਼ਨਸ ਕਰੀਏ, ਆਪਣੇ ਕਾਰੋਬਾਰ ਚਲਾਈਏ ਤੇ ਸਾਡੇ ਬੱਚੇ ਵੀ ਸੁਰੱਖਿਅਤ ਰਹਿਣਗੇ। ਪੰਜਾਬ ਦੇ ਵਿੱਚ ਸਾਰੇ ਭਈਆਂ ਦਾ ਬੋਲਬਾਲਾ ਹੋਈ ਜਾਂਦਾ ਵਾ, ਸਾਨੂੰ ਕੋਈ ਪੁੱਛਣ ਨਹੀਂ ਡਿਆ। ਜਿਹੜੇ ਪਾਸੇ ਵੀ ਜਦੋਂ ਮਾਰਕੀਟਾਂ ਦੇ ਵਿੱਚ ਭਈਆਂ ਨੇ ਚਾਰ ਫੇਰ ਰੇਹੜੀਆਂ ਲਾਈਆਂ, ਮੋਹਾਲੀ ਦੇ ਵਿੱਚ ਵੇਖੋ ਸਾਡੇ ਦੋ ਸਿੱਖ ਬੱਚਿਆਂ ਨੂੰ ਉਹਨਾਂ ਨੇ ਮਾਰਤਾ ਤੇ ਜਦ ਕੁਛ ਦਿਨ ਦਾਖਲ ਲਿਆ ਤੇ ਉਹਨੂੰ ਵੀ ਵਿਚਾਰਾ ਚੜ੍ਹਾਈ ਕਰ ਗਿਆ। ਇਸ ਕਰਕੇ ਉਹਦੇ ਬੱਚਿਆਂ ਦਾ ਸਾਰੇ ਬਾਰੇ ਸਿੱਖ ਕੌਮ ਨੂੰ ਜਿਹੜੇ ਵੱਡੀਆਂ ਵੱਡੀਆਂ ਸੰਸਥਾਵਾਂ ਵਾ, ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਧਿਆਨ ਦੇਣਾ ਚਾਹੀਦਾ ਵਾ। ਜਿਹੜੇ ਸਾਡੇ ਬੱਚੇ ਰੁਲਦੇ ਆ, ਉਹਨੂੰ ਗਲ ਦੇ ਨਾਲ ਲਾਈਏ। ਬੜੇ ਬੜੇ ਵੱਡੇ ਦਲ ਪੰਥ ਆ ਜਿਨ੍ਹਾਂ ਦੇ ਕੋਲ ਹਜ਼ਾਰਾਂ ਹੀ ਏਕੜ ਜ਼ਮੀਨ ਆ, ਉਹਨਾਂ ਨੂੰ ਇਹ ਸੰਸਥਾਵਾਂ ਵੱਲ ਧਿਆਨ ਦੇਣਾ ਚਾਹੀਦਾ। ਜਿਸ ਤਰ੍ਹਾਂ ਇਹੋ ਜਿਹੀ ਸਾਡੀ ਸੰਗਤ ਇਕੱਠੀ ਹੁੰਦੀ ਆ, ਉੱਥੇ ਲੰਗਰ ਪ੍ਰਸ਼ਾਦਾ ਲੈ ਕੇ ਜਾਈਏ, ਉਹ ਆਪਣੇ ਮੋਢੇ ਨਾਲ ਮੋਢਾ ਲਾ ਕੇ ਖੜੀਏ। ਰਾਜ ਰੂਜ ਤੇ ਸਾਡਾ ਦਸਾਂ ਮਿੰਟਾਂ ਦਾ ਕੰਮ ਆ। ਸਾਨੂੰ ਇਕੱਤਰਤਾ ਦੀ ਲੋੜ ਆ, ਸਾਨੂੰ ਇਕੱਠੇ ਹੋਣ ਦੀ ਲੋੜ ਆ। ਤੇ ਸਾਰੀਆਂ ਸੰਗਤਾਂ ਨੂੰ ਇਹੋ ਚਰਨਾਂ ਦੇ ਵਿੱਚ ਬੇਨਤੀ ਆ ਵੀ ਆਪਾਂ ਇਕੱਠੇ ਹੋਈਏ ਤੇ ਚੜ੍ਹਦੀ ਕਲਾ ਨਾਲ ਮੋਰਚਾ ਜਿੱਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਜਿਵੇਂ ਇਹਨਾਂ ਨੇ ਦੱਸਿਆ ਕਿ ਇਹ ਬਹੁਤ ਹੀ ਚਿੰਤਾ ਵਾਲੀ ਗੱਲ ਹੈ, ਜਿੱਥੇ ਆਪਾਂ ਫਸਲਾਂ ਲਈ ਲੜ ਰਹੇ ਹਾਂ, ਉੱਥੇ ਨਸਲਾਂ ਨੂੰ ਬਚਾਉਣ ਦੀ ਵੀ ਲੋੜ ਹੈ, ਕਿਉਂਕਿ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਫੈਲਾ ਕੇ ਇਹ ਸਾਡੀਆਂ ਜਿਹੜੀਆਂ ਅਣਖਾਂ ਨੂੰ ਕਮਜ਼ੋਰ ਕਰਨ ਲਈ ਇੱਕ ਸਾਜ਼ਿਸ਼ ਹੋ ਰਹੀ ਹੈ। ਆਪਣੀ ਨਵੀਂ ਪੀੜ੍ਹੀ ਵੱਲ ਵੀ ਸਾਨੂੰ ਧਿਆਨ ਦੇਣਾ ਪਵੇਗਾ। ਜਿੱਥੇ ਸਾਡੀ ਕਿਰਤ ਦੀ ਗੱਲ ਹੈ, ਉੱਥੇ ਧਰਮ ਦੀ ਰਾਖੀ ਵੀ ਬਹੁਤ ਜ਼ਰੂਰੀ ਹੈ। ਸੋ ਆਓ ਹੁਣ ਬੇਨਤੀ ਹੈ ਕਿ ਆਪਾਂ ਪੰਗਤਾਂ ਬਣਾ ਕੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਉਹ ਲੰਗਰ ਵਰਤਾ ਦੇਣਗੇ। ਉਸ ਤੋਂ ਬਾਅਦ ਲੰਗਰ ਛਕ ਕੇ ਇਸੇ ਤਰ੍ਹਾਂ ਫੇਰ ਆਪਾਂ ਨੇ ਇੱਥੇ ਸੱਜ ਜਾਣਾ ਹੈ ਤੇ ਫਿਰ ਅਗਲੀ ਜਿਹੜੀ ਕਾਰਵਾਈ ਹੈ ਸਟੇਜ ਦੀ, ਉਹ ਸ਼ੁਰੂ ਹੋਵੇਗੀ, ਕਿਉਂਕਿ ਆਪਣੇ ਕੋਲ ਪੌਣੇ ਦੋ ਦਾ ਸਮਾਂ ਹੋਇਆ। ਸੋ ਪ੍ਰਸ਼ਾਦਾ ਛਕ ਕੇ ਅੱਧਾ ਪੌਣਾ ਘੰਟਾ ਫੇਰ ਆਪਣੇ ਕੋਲ ਹੈਗਾ। ਉਸੇ ਤਰ੍ਹਾਂ ਆਪਾਂ ਵਿਚਾਰਾਂ ਕਰਦੇ ਹੋਏ ਪੂਰੇ ਸਮੇਂ ਨਾਲ ਸਮਾਪਤੀ ਕਰਨੀ ਹੈ। ਉਸ ਤੋਂ ਪਹਿਲਾਂ ਇਸੇ ਤਰ੍ਹਾਂ ਸਭ ਨੇ ਸਹਿਯੋਗ ਦੇ ਨਾਲ ਇੱਥੇ ਡਟੇ ਰਹਿਣਾ ਹੈ ਤੇ ਤੁਹਾਡਾ।